ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਲੋ ਮਾਰ
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਅਸੀਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ ਵਧੀਆ ਹਾਲ ਚਾਲ ਠੀਕ ਜੀ।
ਵਧੀਆ ਚਾਹੀਦਾ। ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ ਸ਼ਹਿਰ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
9819655751 ਹਾਂਜੀ।
ਠੀਕ ਆ ਜੀ। ਵਧੀਆ ਦੱਸਿਓ ਪਹਿਲੇ ਨੰਬਰ ਤੇ ਮੀਣੀ।
ਪਹਿਲੇ ਨੰਬਰ ਤੇ ਮੀਣੀ ਮਾਝੇ ਸਿੰਘ ਦੇ ਹਿਲਦੇ ਜੀ।
ਅੱਛਾ ਜੀ, ਠੀਕ ਹੈ ਜੀ।
ਆਹੋ ਸਿੰਘ ਹਿਲਦੇ ਮਾੜੇ ਮਾੜੇ ਆਹੋ।
ਠੀਕ ਆ, ਲਓ ਜੀ ਮੀਣੀ ਆ ਗਈ ਜੇ, ਸਿੰਘ ਹਿਲਦੇ ਜੇ।
ਆਹੋ। ਹਾਂ।
ਠੀਕ ਹੈ ਜੀ। ਇਹ ਬਾਈ ਕਿਵੇਂ ਆ?
ਇਹ ਦੂਜਾ ਸੂਆ ਭਾਈ ਤਿਆਰ ਜੇ ਦਿਨ ਕੋਈ ਪੰਜ ਸੱਤ ਲੈ ਜਾਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂ ਇਹ ਦੇਖੋ।
ਲਓ ਜੀ ਦੂਜਾ ਸੂਆ ਸੂਗੀ ਤੇ ਦਿਨ ਹਫ਼ਤੇ ਦੇ ਆਸ ਪਾਸ ਅਜੇ ਲੈ ਜੂਗੀ।
ਥਣਾਂ ਦੀ ਪਿੱਛੇ ਦੀ ਆਪਣੀ ਭਾਈ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂ।
ਠੀਕ ਹੈ। ਲਓ ਜੀ ਪੂਛ ਤੱਕ ਜਿਹੜੇ ਵਾਲ ਕਾਲੇ ਆ ਗਏ ਆ ਤੇ ਹੈ ਵੀ ਮੀਣੀ ਆ ਤੇ ਸਿੰਗ ਵੀ ਹਿਲਦੇ ਜੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਚਲੋ ਕਾਫੀ ਆ, ਸੌਣ ਤੱਕ ਹਵਾਨਾ ਚੰਗਾ ਬਣਾ ਲੂਗੀ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ।
ਆਹ ਵੇਖੋ ਭਾਈ ਇੱਧਰ ਦਿਖਾਓ ਆਹੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਿਆਓ ਲਿਆਓ ਜੀ ਲਾਗੇ ਲਿਆਓ ਲਿਆਓ।
ਇੱਧਰ ਆਹੋ।
ਲਓ ਜੀ ਆ ਲਾਗੇ ਤੋਂ ਚੈੱਕ ਕਰ ਸਕਦੇ ਜੇ, ਐਨ ਮੂਲੀਆਂ ਵਾਂਗੂ ਹਿਲਦੇ ਫਿਰਦੇ ਆ ਤੇ ਮਲਕੀ ਆ ਖਾਲੀ ਆ ਗਈ।
ਭਾਈ ਪੋਲੀ ਐਡੀ ਟਿੱਪਾਂ ਦੀ ਕਾਹਨੂੰ ਗੱਲਾਂ ਕਰਦੇ ਹਾਂ।
ਅੱਛਾ ਜੀ, ਠੀਕ ਆ। ਇਹ ਬਾਈ ਕਿੰਨਾ ਕੁ ਕੱਢਿਆ ਪਹਿਲੇ ਸੂਏ?
ਦੁੱਧ ਭਾਈ ਪਹਿਲੇ ਸਵੇਰੇ 8 ਕਿਲੋ ਭਰਿਆ 1 ਲੀਟਰ ਦਾ।
ਅੱਛਾ ਜੀ।
8 ਕਿਲੋ ਐਵੇਂ ਕਹ ਦਈਏ 10 12 ਕਿਲੋ। ਹੁਣ ਦੁੱਧ ਹੁਣ ਦੁੱਧ ਭਰੀ ਹੋ ਕੋਈ 8 9 10 ਕਿਲੋ ਹੋਣੀ 10 ਕਿਲੋ ਭਰੀ ਹੋ ਦੁੱਧ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਭਾਈ ਤੇ ਦੁੱਧ ਫਿਰ ਤੁਹਾਨੂੰ ਪਤਾ ਸੇਵਾ ਦੀ ਗੱਲ ਆਉਂਦੀ ਆ।
ਠੀਕ ਹੈ, ਠੀਕ ਆ।
ਪਰ ਜੋ ਡੰਗਰ ਦੀ ਬਰੀਡ ਵੀ ਹੋਣੀ ਚਾਹੀਦੀ ਨਾ।
ਹਾਂਜੀ ਹਾਂਜੀ। ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਡੰਗਰ ਦੀ ਬਰੀਡ ਦੇ ਹਿਸਾਬ ਨਾਲ ਭਾਈ ਦੁੱਧ ਦੇਣਾ ਵਾ।
ਹਾਂਜੀ ਹਾਂਜੀ, ਨਸਲ ਤੇ ਵੀ ਥੋੜ੍ਹਾ ਜਿਹਾ ਬਹੁਤਾ ਫਰਕ ਪੈ ਜਾਂਦਾ ਆ ਕੇ।
ਹਾਂ ਬਾਕੀ ਚਮੜੀ ਐ ਪਤਲੀ ਚਮੜੀ ਸੋਹਣੀ ਮੀਣੀ।
ਠੀਕ ਹੈ, ਠੀਕ ਹੈ। ਲਓ ਜੀ 9-10 ਲੀਟਰ ਭਰੀ ਜਾਊਗੀ।
ਤੇ ਅ- ਅਗਲੇ ਬੰਨੇ ਵੇਖੋ ਕੈਮਰਾ ਮਾਰੋ ਮੜਿਆ
ਤੇ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ। ਤੇ ਇਹਦਾ ਮੁੱਲ ਭਾਜੀ ਯਾਰ?
ਇਹਦਾ ਮੁੱਲ ਭਾਈ ਮੈਂ ਕਰਦਾ ਜੀ 65000 ਰੁਪਏ। ਹਾਂ ਛੋਟਾ ਜਿਹਾ ਮੁੱਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕਰਦੀ ਹਾਂ ਨਾ।
ਜਿੱਦਾਂ ਭਾਜੀ ਛੋੜ ਹੀ ਕਰਨੀ ਨਾ 63000 ਦੀ ਹਾਂ ਨਾ ਦੇਣੀ ਆ।
ਹਾਂਜੀ।
ਮੈਂ ਜਿੱਦਾਂ ਤਿਆਰ ਹੋ ਗਈ ਭਾਵੇਂ 75 ਦੀ ਵਿਕਦੇ 75 ਤੋਂ ਭਾਵੇਂ ਵੱਧ ਵੇ 75000 ਦੀ ਮੈਂ ਹੱਥ ਹੱਥ ਰੱਖਦੀ ਆ ਜਦੋਂ ਤਿਆਰ ਹੋ ਗਈ।
ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਆਪਾਂ 63000 ਦੀ ਹਾਂ ਨਾ ਦੇਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ।
ਲਓ ਜੀ 63000 ਦੀ ਜੇ।
ਬਾਕੀ ਭਾਈ ਟਿੱਪਾਂ ਜਿਹੜੀਆਂ ਐ ਮੋਗਾ ਪੋਲੀ ਰੂ ਵਰਗੀ ਟਿੱਪਾਂ 'ਚ ਲੱਗੀ ਆ। ਆਹ ਵੇਖੋ ਸਾਰੀਆਂ ਝੜ ਝੜ ਆਹ ਸਾਰਾ ਬਹਾਨਾ ਨੇ ਭਰਨਾ ਜਾਂ ਫਿਰ ਸਾਰਾ ਹੀ ਆ ਆਹ ਵੇਖੋ ਆਹ ਵੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਚੱਡਾ ਚੁੱਡਾ ਚੰਗਾ ਬਣਾ ਜੂਗੀ।
ਸਾਰਾ ਬੈਗ ਬੂਗ ਮਾਰੂ ਯਾਰ।
ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ 63000।
63000 ਦੀ ਭਾਈ ਝੋਟੀ ਮੀਣੀ ਹੋਈ।
ਹਾਂਜੀ ਹਾਂਜੀ।
ਦੂਜਾ ਸੂਆ ਚਮੜੀ ਵੇਖੋ ਐ ਪਤਲੀ।
ਠੀਕ ਹੈ, ਠੀਕ ਹੈ। ਲਓ ਜੀ ਰਾਜੀ ਰੂਜੀ ਵੀ ਚਲੋ ਕਰਮ ਵਾਲੀ ਆ ਗਈ ਆ।
ਇਹ ਭਾਜੀ ਸੂਈ ਨੂੰ ਕੋਈ ਮਹੀਨੇ ਤੋਂ ਇਹ ਟਾਈਮ ਹੋ ਗਿਆ ਲਾ ਲਓ ਮਹੀਨਾ ਲਾ ਲਓ ਕੋਈ ਡੇਢ ਲਾ ਲੇ।
ਅੱਛਾ ਜੀ।
8 ਕਿਲੋ ਦੁੱਧ ਹੋਊਗਾ ਇਹਦੀ ਬੂਛੀ ਹੀ ਨਾਲ।
ਅੱਛਾ ਜੀ।
ਗੱਡੀ ਨੂੰ ਲਿਆਉਂਦਾ ਚੇਤਾ ਭੁੱਲ ਗਿਆ ਬੂਛੀ ਨਾ ਬਣਾਈ ਸੀ ਗੱਡੀ ਨੂੰ ਲਿਆਉਂਦਾ ਭੁੱਲ ਗਿਆ ਚੇਤਾ। ਉਹ ਗੱਲਾਂ ਨਾਲ ਚਾਹ ਪੀ ਕੇ ਆ ਗਿਆ ਹੁਣ ਲਿਆਂਦੀ ਥੋੜੀ ਦੂਰੋਂ ਆ ਚਲੋ ਆਈ ਕੋਈ 50 ਕਿਲੋਮੀਟਰ ਦੂਰੋਂ।
ਠੀਕ ਜੀ। ਅੱਛਾ ਜੀ।
ਤੇ ਫਿਰ ਹੁਣ ਗੱਡੀ ਹੁਣ ਤੈਨੂੰ ਪਤਾ ਉੱਥੋਂ ਕਿਹੜਾ ਲੈਣ ਜਾਵੇ ਹੁਣ।
ਠੀਕ ਹੈ, ਠੀਕ ਆ।
ਹਾਂ ਬਾਕੀ ਉਹਦਾ ਮੇਰੇ ਸਾਰੀ ਇਦਾਂ ਭਾੜਾ ਭੂੜਾ ਪਾਓ ਜਿੱਦਾਂ ਸ਼ਰਮਾ ਮੇਰੇ ਤੇ ਮਾਰੀ ਇਦਾਂ ਭਾੜਾ ਭਾੜਾ ਮਾਰੇ।
ਤੇ ਹੁਣ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸੂਆ ਦੱਸ ਕਿੰਨਵਾਂ ਦੱਸਿਆ?
ਹਾਂ। ਸੂਆ ਭਾਈ ਇਹ ਤੀਜਾ ਹੋਊਗੀ ਦੁੱਧ ਕੋਈ 10 ਕਿਲੋ ਹੀ।
ਅੱਛਾ ਜੀ।
ਤੇ ਸਿਰਫ ਨੇ ਬੱਚੇ ਬੁੱਚੇ ਦੇ ਹੇਠ ਨਾ ਘੜੀ ਹੁਣ ਥੋੜਾ ਤੇ ਹੁਣ ਉਹਨਾਂ ਬੂਛੀ ਬਣਾਈ ਪਰ ਬੂਛੀ ਤੁਹਾਨੂੰ ਭੁੱਲ ਗਿਆ ਚੇਤਾ।
ਠੀਕ ਆ ਠੀਕ ਆ। ਲਓ ਜੀ, ਸੂਆ ਤੀਸਰਾ ਜੀ ਤੇ ਚਾਰੂ ਚੂਰੂ ਜਿਹੜੀ ਚਲੋ ਆ ਗਈ ਕਰਮ ਵਾਲੀ।
ਇੱਧਰ ਵੇਖੋ। ਚਾਰੂ ਬਹੁਤੀ ਜ਼ਿਆਦੀ ਭਾਜੀ। ਹਟ।
ਇਹੋ ਜਿਹੇ ਚਲੋ ਡੰਗਰ ਦੀ ਸਾਂਭ ਹੋਵੇ ਤਾਂ ਦੁੱਧ ਚੰਗਾ ਕੱਢੀ ਜਾਂਦੀਆਂ ਵਾ।
ਭਾਜੀ ਵੱਡੀ ਮੱਝ ਆ।
ਕੱਦ ਕਾਠ ਜਿਹੜਾ ਚੰਗਾ ਆ ਗਿਆ, ਜੈਡ ਬਲੈਕ ਤੇ ਸਿੰਗਲ ਹੱਡੀ ਆ। ਹੁਣ ਮੌਕੇ ਤੇ ਜਿਹੜਾ 8 ਲੀਟਰ ਦੁੱਧ ਤਿਆਰ ਤੇ ਸੂਈ ਨੂੰ ਕੋਈ ਮਹੀਨਾ ਲਾ ਲੇ, ਡੇਢ ਲਾ ਲੇ, ਇੰਨਾ ਕੁ ਟਾਈਮ ਹੋਇਆ ਵਾ।
ਹਾਂ ਭਾਜੀ ਚਵਾਈ ਗਲਤ ਹੋਵੇ ਤੇ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ।
ਚਵਾਈ ਦੀ ਫੁੱਲ ਗਰੰਟੀ ਭੂਰ ਛੱਟਾ ਥਣ ਘਾਟ ਵਾਧੇ ਦੀ ਗਰੰਟੀ ਆ ਆਪਣੇ ਕੋਲ।
ਠੀਕ ਆ ਠੀਕ ਆ। ਲਓ ਜੀ, ਚਵਾਈ ਦੀ ਜਿਹੜੀ ਐਨ ਇੱਕ ਨੰਬਰ ਆ, ਭੂਰ ਛੱਟੇ ਦੀ ਵੀ ਵੀਰ ਦੀ ਗਰੰਟੀ ਆ। ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਲੱਗੀ ਆ, ਐਨ ਪਾਈਪਾਂ ਭਰੀਆਂ ਪਈਆਂ ਟਰੈਕਟਰ ਆਪਣੇ।
ਵੇਖੋ ਪੈ ਵੀ ਲੱਗੀ ਜਿਹਦੇ। ਹਾਂ। ਇਹ ਨਾ ਆਈਆਂ ਪਾਣੀ ਵਾਲੇ ਇਲਾਕੇ ਜੋ ਇਹ ਰਿਸ਼ਤੇਦਾਰ ਘੱਲੀਆਂ ਵੀਰ ਨੇ ਮੱਝਾਂ।
ਅੱਛਾ ਜੀ। ਠੀਕ ਹੈ ਜੀ।
ਉੱਥੇ ਨਾ ਉਹ ਸਾਂਭ ਹੀ ਨਹੀਂ ਹੋਈ। ਦੁੱਧ ਤੇ ਵੀਰ ਨਾਲ 14 14 ਕਿਲੋ ਚੋਂਦਾ ਰਿਹਾ ਸਾਂਭ ਹੀ ਨਹੀਂ ਉੱਥੇ ਹੋਈ।
ਅੱਛਾ ਅੱਛਾ।
ਜਦੋਂ ਪਤਾ ਤੁਹਾਨੂੰ ਪਤਾ ਜਦੋਂ ਕਿੱਲਾ ਬਦਲ ਕੇ ਕਿਤੇ ਨਾ ਕਿਤੇ ਘੱਲੀਏ ਫਿਰ ਨਹੀਂ ਡੰਗਰ ਦੀ ਗੱਲ ਬਣਦੀ ਉਹ।
ਹਾਂਜੀ ਹਾਂਜੀ। ਠੀਕ ਹੈ ਠੀਕ ਆ।
ਇੱਧਰ ਵੇਖੋ ਚਾਰੂ ਦੋਵੇਂ ਬੜੀਆਂ ਭਾਜੀ।
ਤੇ ਲਓ ਜੀ, ਆ ਚਾਰੂ ਚੂਰੂ ਜਿਹੜੀਆਂ ਚੰਗੀਆਂ ਆ ਗਈਆਂ ਵਾ, ਇਹ ਵੀ ਦਰਿਆਈ ਏਰੀਏ ਦੀਆਂ ਤੇ ਚੰਗੀਆਂ ਵਾ। ਬਾਈ ਜੀ ਮੁੱਲ ਇਹਦਾ ਹੈਗਾ?
ਵੀਰ ਜੀ ਦਾ ਮੁੱਲ ਆਪਾਂ ਇਦਾਂ ਦਾ ਕਰਨਾ ਵਾ।
ਅੱਛਾ ਜੀ।
ਚਲੋ ਸੂਈ ਆ ਚਰੀ ਇਹਨੇ ਕਿਹੜਾ ਗਾਂ ਸੁਆਣੀ ਆ।
ਹਾਂਜੀ।
ਵੱਡੀ ਮੱਝ ਆ ਕੱਦ ਕੱਦ ਵਾਲੀ।
ਹਾਂਜੀ।
ਚੋ ਕੇ ਵੀ ਸਾਰਾ ਸੂਆ ਫਿਰ ਓਨੇ ਦੀ ਆ ਤੇ ਗਾਂ ਵੀ ਚਲੋ ਗਾਂ ਤੇ ਫਿਰ ਰਕਮ ਦੀ ਵਾਧੀ ਵਾਲੀ ਆ।
ਹਾਂਜੀ।
ਇੱਧਰ ਵੇਖੋ ਚਾਰੂ ਵੇਖੋ ਤੁਸੀਂ ਇਹ ਗੱਲਾਂ ਵੇਖੋ।
ਹਾਂਜੀ ਹਾਂਜੀ। ਠੀਕ ਆ ਠੀਕ ਆ। ਮੁੱਲ
ਹੁਣ ਦੇ ਦਈਏ ਭਾਜੀ ਹਾਂ ਨਹੀਂ 60 ਦੀ।
60 ਦੀ ਕਰ ਦਈਏ ਅੰਦਰ ਬੈਠਾ।
ਹਾਂ। 40000 ਦੀ ਭਾਜੀ 45000 ਦੀ ਦੋ ਨੰਬਰ ਜਾ। ਤੇ 8 ਕਿਲੋ ਦੁੱਧ ਹੋਊਗਾ ਆਪਾਂ ਪਰ 7 ਕਿਲੋ ਕਹਿ ਕੇ ਦੇਣਾ ਪਰ ਹੁਣ ਦੀ ਹਾਲ ਦੀ ਕਰੀ।
ਹਾਂਜੀ।
ਜੇ ਰਹਿ ਗਈ ਆਪਣੇ ਕੋਲ 2-4 ਦਿਨ ਦੁੱਧ ਕਿਸੇ ਨੂੰ ਚਵਾ ਦਾਂਗੇ 12 ਕਿਲੋ ਕੋ ਹਾਂ ਕਿੰਨੀਆਂ ਚਾਰੂ ਆ।
ਠੀਕ ਜੀ। ਹਾਂਜੀ। ਅੱਛਾ ਜੀ। ਠੀਕ ਹੈ ਠੀਕ ਆ। ਤੇ ਕਰ ਦੋ ਚਲੋ ਮਾਨਤਾਨ ਫਿਰ।
ਹਾਂ ਨਾ ਭਾਈ 58000 ਦੀ ਦਵਾਂਗੇ।
ਠੀਕ ਜੀ।
ਔਰ ਵੀਰ ਸ਼ੇਰ ਨੂੰ ਪੁੱਛ ਲਈ ਆਓ ਭਾਈ ਦੱਸੋ ਤੁਸੀਂ ਦੱਸ ਦਿਓ ਮਾੜਾ ਮੋਟਾ।
ਕਰ ਯਾਰ ਮਾਨਤਾਨ ਕੋਈ।
ਤੇਰੇ ਵੀਰ ਕਰ ਦਈਏ
ਕਰ ਦੇ।
ਹਾਂ।
ਮਾਨਤਾਨ,
ਆਹੋ।
ਹਾਂਜੀ ਵੀਰ ਜੀ।
ਇਕੱਠਾ ਹੀ
ਕਰ ਦਈਏ
58 ਦੀ
ਕਰੀ ਹੁਣ।
ਮਾਨਤਾਨ।
ਮੈਂ ਦੇ ਦਾਂਗੇ 58 ਦੀ ਤੂੰ ਸ਼ੇਰੇ ਵੀਰ ਕੋ ਅੱਜ ਮਾਨ ਕਰਾ ਲਓ ਇਹਦੀ ਮਾਨ ਵੇਖ ਲਈਏ।
ਹਾਂ।
ਠੀਕ ਠੀਕ ਆ।
ਜਾ ਵੀਰ 55000 ਦੀ।
ਹਾਂ ਨਾ ਇਹ ਵੇਲੋ ਅੱਜ ਸ਼ੇਰੇ ਵੀਰ ਨੇ ਮੁੱਲ ਛੋਟਾ ਕਰਤਾ ਜੀ।
ਓਏ।
ਲਓ ਜੀ,
ਹੂੰ।
ਮੈਂ ਵੇਖਦੇ ਮੁੱਲ।
ਸ਼ੇਰੇ ਵੀਰ ਦਾ ਰੇਟ ਵੀ ਸੋਨੇ ਨੂੰ ਘਟ ਗਿਆ ਵਾ।
ਹੂੰ।
ਪੂਰੇ 54 ਦੀ ਦੇ ਦਾਂਗੇ ਹੋਰ ਹਜ਼ਾਰ ਛੋੜ। ਪਰ ਹੁਣ ਮੇਰਾ ਵੀਰ 52 51 ਵਾਲਾ ਫੋਨ ਨਾ ਕਰਿਆ ਨੂੰ ਨਾ 53 ਲਾਵੇ।
ਲਓ ਜੀ। ਅੱਛਾ ਜੀ। ਠੀਕ ਆ ਠੀਕ ਆ।
ਠੀਕ ਜੀ।
ਦੁੱਧ ਸਾਡੇ ਕੋਲ 7 ਕਿਲੋ ਮਿਣ ਕੇ ਖੜੇ ਸਾਰਾ ਸਿਆਲ ਚੋ ਕੇ ਨਾ ਤੇ ਸਾਨੂੰ 45000 ਦੀ ਫਿਰ ਭੇਜ ਦੇਵਾਂਗੇ।
ਅੱਛਾ ਜੀ। ਹਾਂਜੀ। ਠੀਕ ਆ ਠੀਕ ਆ।
ਸਾਰਾ ਸਿਆਲ ਚੋ ਕੇ 45000 ਦੀ ਸਾਨੂੰ ਫਿਰ ਦੇ ਲੈਵਾਂਗੇ।
ਲਓ ਜੀ, ਸਾਰਾ ਸਿਆਲ ਚੋ ਕੇ ਵੀ ਤੇ 45 ਦੀ ਫੇਰ।
ਤੇ ਉਹ ਮੱਝ ਆਪਣੀ ਵਿਕੀ ਜੇ ਵੀਰ ਦੀ ਸਾਈ ਵੀ ਆਈ ਇਹਦੀ ਬੰਦੇ ਦੀ ਤੇ ਜੇ ਭੇਜਣੀ ਆ ਜਾਂ ਕੱਲ੍ਹ ਤੱਕ ਭੇਜਾਂਗੇ ਉਹ ਥੋੜਾ ਵਿਆਹ ਵੀ ਕਿਤੇ।
ਅੱਛਾ ਜੀ। ਠੀਕ ਜੀ ਠੀਕ ਜੀ।
ਆਓ ਗਿਆ ਵਿਆਹ ਕੋਈ ਉਹਨਾਂ ਦਾ ਉੱਥੇ ਗਾ ਭਾਈ ਕਦੇ ਦਿਨ ਭੇਜਣੀ ਵੀ।
ਅੱਛਾ ਜੀ।
ਠੀਕ ਜੀ।
ਠੀਕ ਆ ਠੀਕ ਆ। ਲਓ ਜੀ, ਉਹ ਵੀ ਵਿਕੀ ਆ ਬਾਈ ਦਾ ਜਿਹੜੇ ਕੱਲ੍ਹ ਪਾਈ ਵੀਡੀਓ, ਸਾਰਾ ਮਾਲ ਹੋ ਗਿਆ ਸੇਲ। ਰੇਟ ਵੀਰ ਦੇ ਹੁੰਦੇ ਬਿਲਕੁਲ ਨਾਰਮਲ ਤੇ ਪਸ਼ੂ ਚੰਗੇ ਹੁੰਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।